ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੂਟ ਪ੍ਰਿੰਟ ਸ਼ਰਟ ਦੇ ਨਾਲ ਪਲੇਨ ਬਾਟਮ ਹੈ ਜੀ। ਇਹਦੇ ਵਿੱਚ ਆਫ ਵਾਈਟ ਜੇ ਬੁੱਟੀਆਂ ਬਣੀਆਂ ਹੋਈਆਂ ਨੇ, ਉਸੇ ਆਫ ਵਾਈਟ ਕਲਰ ਦੀ ਇਹ ਬਾਟਮ ਹੈ। ਸ਼ਰਟ ਦਾ ਜਿਹੜਾ ਕੱਪੜਾ ਬਹੁਤ ਹੀ ਸੋਹਣਾ ਸੌਫਟ ਜੀ ਕਾਟਨ ਦਾ ਕੱਪੜਾ ਜੀ। ਆਪਾਂ ਸ਼ਰਟ ਤੇ ਤਾਂ ਜਿਹੜੀ ਇਹ ਲੈਸ ਵਗੈਰਾ ਲਗਾ ਕੇ ਡਿਜ਼ਾਈਨ ਕਰਾਂਗੇ, ਪਰ ਬਾਟਮ ਨੂੰ ਆਪਾਂ ਬਿਨਾਂ ਲੈਸ ਤੋਂ ਕਿਵੇਂ ਡਿਜ਼ਾਈਨ ਕਰੀਏ, ਇਹਦੇ ਬਾਰੇ ਅੱਜ ਤੁਹਾਨੂੰ ਦੱਸਾਂਗੇ ਜੀ। ਬਿਲਕੁਲ ਸੌਖਾ ਤਰੀਕਾ ਗਾ ਤੇ ਇਹਦੇ ਵਿੱਚ ਕਿੰਨਾ ਮਾਰਜਨ, ਕਿਵੇਂ ਆਪਾਂ ਕਟਿੰਗ ਕਰਨੀ ਆ, ਉਹ ਵੀ ਦੱਸਾਂਗੇ ਤੁਹਾਨੂੰ। ਇਹ ਦੇਖੋ ਜੀ, ਇਹ ਸਲਵਾਰ ਦੇ ਜਿਵੇਂ ਮੰਨ ਲਓ ਤੁਸੀਂ ਕੁੰਦਿਆਂ ਦੀ ਕਟਿੰਗ ਤੇਤੀ ਕਰਦੇ ਹੋ। ਇਹ ਦੇਖੋ ਜੀ, ਮੈਂ ਤੇਤੀ ਕਟਿੰਗ ਕਰਦੀ ਹੁੰਦੀ ਹਾਂ। ਆਪਾਂ ਨੇ ਇਹਦੇ ਵਿੱਚ ਐਕਸਟਰਾ ਕੱਪੜਾ ਰੱਖਣਾ ਗਾ ਡਿਜ਼ਾਈਨ ਬਣਾਉਣ ਲਈ। ਇਹ ਡਿਜ਼ਾਈਨ ਤੁਸੀਂ ਕਈ ਤਰੀਕੇ ਨਾਲ ਬਣਾ ਸਕਦੇ ਹੋ ਜੀ। ਜਿਵੇਂ ਸ਼ਰਟ ਦੇ ਗਲੇ ਆਪਾਂ ਕੋਈ ਵੀ ਗੋਲ ਸ਼ੇਪ ਦਾ ਬਣਾਉਂਦੇ ਆ, ਵੀ ਸ਼ੇਪ ਬਣਾਉਂਦੇ ਆ, ਚੌਰਸ ਬਣਾਉਂਦੇ ਆ, ਉਸੇ ਤਰੀਕੇ ਨਾਲ ਇਹ ਜਿਹੜਾ ਡਿਜ਼ਾਈਨ ਹੈ, ਇਹ ਵੀ ਕਈ ਤਰੀਕੇ ਨਾਲ ਆਪਾਂ ਪਾ ਸਕਦੇ ਹਾਂ ਜੀ। ਬਾਕੀ ਜਿਹੜੀ ਸਲਵਾਰ ਦੀ ਕਟਿੰਗ ਹੈ, ਉਹ ਸੇਮ ਪਾਕਿਸਤਾਨੀ ਸਲਵਾਰ ਵਾਂਗੂ ਹੀ ਕਰਾਂਗੇ ਆਪਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਇਹ ਆਪਾਂ ਬੈਲਟ ਦਾ ਕੱਪੜਾ ਪਹਿਲਾਂ ਤਾਰ ਲਿਆ ਸੀ ਜੀ, ਤੇ ਹੁਣ ਇਹ ਆਪਣੇ ਕੋਲ ਕੁੰਦਿਆਂ ਦਾ ਕੱਪੜਾ। ਇਹ ਆਪਾਂ ਪਹਿਲਾਂ ਜਿਹੜੀ ਇਹ ਜਿਹੜਾ ਜੁਆਇੰਟ ਸਾਈਡ ਹੈ ਜੀ, ਇਹ ਮੇਰੇ ਹੱਥ ਵਾਲੀ ਸਾਈਡ ਤੇ ਹੈ, ਦੂਸਰੀ ਸਾਈਡ ਓਪਨ ਸਾਈਡ ਹੈ ਜੀ। ਉਧਰਲੀ ਸਾਈਡ ਤੋਂ ਆਪਾਂ ਜਿਹੜਾ ਇਹਦਾ ਆਸਣ ਰੱਖਾਂਗੇ। ਇਹ ਜੁਆਇੰਟ ਸਾਈਡ ਆ ਜਿਹੜੀ ਆਪਣੀ ਮੂਹਰੀ ਵਾਲੀ ਸਾਈਡ, ਇਹ ਆਪਣਾ ਵੀ ਜਿਵੇਂ ਕਿ ਆਪਾਂ ਸਲਵਾਰ 'ਚ ਪੱਲੇ ਪਾਉਂਦੇ ਆ, ਇਹ ਜੁੜਿਆ ਹੋਇਆ ਪਾਸਾ ਇਹ ਹੋ ਗਿਆ। ਇੱਥੋਂ ਆਪਾਂ ਮੂਹਰੀ ਰੱਖਣੀ ਹੈ ਜੀ, ਜਿੰਨੀ ਵੀ ਤੁਸੀਂ ਮੂਹਰੀ ਰੱਖਦੇ ਹੋ। ਮੰਨ ਲਓ ਜੇ ਤੁਸੀਂ ਸੱਤ ਇੰਚ ਮੂਹਰੀ ਰੱਖਦੇ ਹੋ ਤਾਂ ਸਾਢੇ ਸੱਤ, ਸਾਢੇ ਅੱਠ ਰੱਖ ਲਿਓ, ਜੇਕਰ ਛੇ ਰੱਖਦੇ ਹੋ ਤਾਂ ਸਾਢੇ ਸੱਤ ਰੱਖ ਲਿਓ। ਇੱਥੋਂ ਆਪਾਂ ਜੀ ਲਗਭਗ ਸਵਾ ਇੰਚ ਕੱਪੜਾ ਵੱਧ ਲਿਆ ਡਿਜ਼ਾਈਨ ਬਣਾਉਣ ਵਾਸਤੇ। ਇਹ ਦੇਖੋ ਜੀ, ਇੰਨਾ ਕੁ ਕੱਪੜਾ ਮੈਂ ਵੱਧ ਲਿਆ। ਆਪਾਂ ਜੇਕਰ ਬਰੀਕ ਡਿਜ਼ਾਈਨ ਬਣਾਉਣਾ ਹੋਵੇ ਤਾਂ ਇੱਕ ਇੰਚ ਨਾਲ ਵੀ ਆਪਣਾ ਚੱਲ ਜੂ। ਹੁਣ ਆਪਾਂ ਨੇ ਜਿਹੜਾ ਕੱਪੜਾ ਸਵਾ ਇੰਚ ਰੱਖਿਆ ਸੀ ਜੀ, ਨਿਸ਼ਾਨ ਲਾਇਆ ਸੀ, ਉਹਨੂੰ ਛੱਡ ਕੇ ਉੱਪਰ ਆਪਾਂ ਨੇ ਆਪਣੀ ਸਲਵਾਰ ਦੀ ਲੰਬਾਈ ਲੈ ਲੈਣੀ ਹੈ, ਜਿੰਨੀ ਵੀ ਲੈਣੀ ਹੈ। ਤੇ ਇੱਥੋਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਜੀ ਵੀ ਜਿਵੇਂ ਮੰਨ ਲਓ ਸਾਢੇ ਅੱਠ ਇੰਚ ਮੈਂ ਨੀਚੋਂ ਮੂਹਰੀ ਦਾ ਕੱਪੜਾ ਰੱਖਿਆ ਗਾ, ਇੱਥੋਂ ਵੀ ਤੁਸੀਂ ਡੇਢ ਇੰਚ ਲੈਂਥ ਤੋਂ ਵਧਾ ਕੇ ਕੱਪੜਾ ਲੈਣਾ ਗਾ। ਜਿਵੇਂ ਮੰਨ ਲਓ ਤੇਤੀ ਇੰਚ ਆ ਤਾਂ ਤੁਸੀਂ ਸਾਢੇ ਚੌਂਤੀ ਜਾਂ ਪੈਂਤੀ ਇੰਚ ਕੱਪੜਾ ਰੱਖਣਾ ਗਾ ਲੰਬਾਈ 'ਚ, ਕਿਉਂਕਿ ਜਿਹੜਾ ਆਪਾਂ ਜਿੱਥੋਂ ਜਿੰਨੀ ਮੂਹਰੀ ਸਾਢੇ ਸੱਤ ਰੱਖੀ ਹੈਗੀ ਤਾਂ ਉੱਪਰੋਂ ਵੀ ਸਾਢੇ ਸੱਤ 'ਤੇ ਨਿਸ਼ਾਨ ਲਾ ਕੇ, ਇਸ ਤੋਂ ਬਾਅਦ ਇਹਦਾ ਤਕੋਣ 'ਤੇ ਨਿਸ਼ਾਨ ਲਾ ਕੇ ਦੋ ਇੰਚ ਵਧਵਾਂ ਨਿਸ਼ਾਨ ਲਾ ਲਿਓ, ਜਿਵੇਂ ਆਪਾਂ ਪਲਾਜੋ ਦੀ ਬੈਕ ਸਾਈਡ ਵਧਵੀਂ ਰੱਖਦੇ ਹਾਂ। ਉਹਦੇ ਨਾਲ ਕੀ ਹੈ ਜੀ, ਜਦੋਂ ਆਪਾਂ ਵੀ ਬੈਠਦੇ ਆਂਗੇ, ਕਿਉਂਕਿ ਇਹ ਸਟੇਟ ਸਲਵਾਰ ਹੁੰਦੀ ਹੈ, ਫਿਰ ਆਪਾਂ ਨੂੰ ਬੈਠਣ ਵੇਲੇ ਇਹ ਸਲਵਾਰ ਖਿੱਚ ਜਿਹੀ ਨਹੀਂ ਮਾਰਦੀ।
ਇਹ ਦੇਖੋ ਜੀ, ਆਪਾਂ ਨੇ ਇੱਥੇ ਮੂਹਰੀ ਕੋਲੇ ਤਿੰਨ ਜਾਂ ਚਾਰ, ਜਿੰਨੀਆਂ ਵੀ ਤੁਸੀਂ ਇਹਦੇ ਵਿੱਚ ਡਿਜ਼ਾਈਨ ਬਣਾਉਣਾ ਗਾ, ਆਪਾਂ ਕੱਟ ਲਾ ਲਏ ਜੀ। ਆਪਾਂ ਥੋੜ੍ਹੇ ਜਿਹੇ ਵੀ ਸੇਮ ਜੇ ਆਪਣੇ ਹਿਸਾਬ ਨਾਲ ਤੁਸੀਂ ਕੱਟ ਲਾ ਸਕਦੇ ਹੋ। ਢਾਈ ਤਿੰਨ ਇੰਚ ਆਪਾਂ ਉੱਪਰ ਰੱਖ ਕੇ ਕੱਟ ਲਾਏ ਨੇ ਵੀ ਆਪਣੀ ਮੂਹਰੀ ਹੈ ਜਿਹੜੀ, ਮੂਹਰੀ ਦੇ ਉੱਪਰ ਇਹ ਡਿਜ਼ਾਈਨ ਬਣਾਵਾਂਗੇ ਆਪਾਂ। ਇਹਨਾਂ ਨੂੰ ਪਿੰਟੈਕਸ ਕਿਹਾ ਜਾਂਦਾ ਹੈ ਜੀ। ਇਹ ਬਰੀਕ ਵੀ ਪਾ ਸਕਦੇ ਹਾਂ ਆਪਾਂ, ਬਿਲਕੁਲ ਵੀ ਜਮੀ ਕਿਨਾਰੇ ਤੇ ਪਾ ਸਕਦੇ ਹਾਂ। ਇਹ ਚੋਣ ਬਰੀਕ ਬਰੀਕ ਸਲਾਈਆਂ ਜਿਹੀਆਂ ਵੱਜ ਜਾਂਦੀਆਂ ਨੇ ਇਹਦੇ ਨਾਲ। ਆਪਾਂ ਪਾਵਾਂਗੇ ਜੀ ਪੈਰ ਪੈਰ ਦਾ ਮਾਰਜਨ ਰੱਖ ਕੇ। ਇਹ ਤੁਹਾਨੂੰ ਮੈਂ ਪਾ ਕੇ ਵੀ ਦਿਖਾਉਂਗੀ। ਹੁਣ ਆਪਾਂ ਆ ਗਿਆ ਜੀ ਮਸ਼ੀਨ ਤੇ। ਇਹ ਦੇਖੋ, ਆਪਾਂ ਨੇ ਇੱਥੇ ਕੱਟ ਲਾ ਲਏ ਸੀ ਦੋਨ ਚਾਰੋਂ ਪੱਲਿਆਂ ਦੇ ਕਿਨਾਰਿਆਂ ਤੇ ਹੋ ਗਿਆ ਇਹ, ਜਿਹੜੀ ਮੂੜੀ ਮੂਹਰੀ ਵਾਲੀ ਆਪਾਂ ਸਿਲਾਈ ਲਾਉਂਦੇ ਆ ਉਹਦੇ ਕਿਨਾਰਿਆਂ ਤੇ। ਇਹ ਕੱਟ ਜੀ ਸਾਈਡਾਂ ਤੇ, ਜਿੱਥੋਂ ਆਪਾਂ ਮੂਹਰੀ ਦੀ ਸਿਲਾਈ ਲਾਉਂਦੇ ਆ, ਉੱਥੇ ਆਪਾਂ ਨੇ ਚਾਰ ਵੀ ਲਾ ਲਓ, ਮੰਨ ਲਓ ਦੋਨੋਂ ਪੱਲਿਆਂ ਦੇ ਚਾਰੋਂ ਸਾਈਡਾਂ ਤੇ ਲਾ ਲਿਆ। ਹੁਣ ਆਪਾਂ ਨੇ ਇਹਨੂੰ ਵੀ ਨਿਸ਼ਾਨ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਆਪਾਂ ਇੱਕ ਕਿਨਾਰਾ ਤੋਂ ਦੂਸਰੇ ਕਿਨਾਰੇ ਤੱਕ ਫੜਾਂਗੇ, ਸਿੱਧਾ ਨਿਸ਼ਾਨ ਆਪਾਂ ਨੂੰ ਕਰੀਜ਼ ਬਣਾ ਲਾਂਗੇ। ਇਹ ਦੇਖੋ, ਮੈਂ ਆਪਾਂ ਨੂੰ ਤੁਸੀਂ ਦਿਸ ਰਿਹਾ ਹੈਗਾ ਵੀ ਇਹ ਸਿੱਧੀ ਕਰੀਜ਼ ਬਣ ਗਈ। ਹੁਣ ਆਪਾਂ ਨੇ ਇੱਕ ਪੈਰ ਦੇਖੋ ਆਪਣਾ ਚੌੜਾਈ ਵਾਲਾ ਹੁੰਦਾ ਗਾ, ਇੱਕ ਘੱਟ ਚੌੜਾਈ ਵਾਲਾ ਹੁੰਦਾ। ਜਿੰਨਾ ਘੱਟ ਚੌੜਾਈ ਵਾਲਾ ਪੈਰ ਹੈ, ਓਨਾ ਕੁ ਆਪਾਂ ਨੇ ਚੌੜੀ ਤੇ ਆਪਾਂ ਨੇ ਸਿਲਾਈ ਲਾ ਲੈਣੀ ਹੈ ਜੀ। ਤੁਸੀਂ ਬਿਲਕੁਲ ਬਰੀਕ ਪਿੰਟੈਕਸ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਇੱਛਾ। ਪਰ ਮੈਂ ਇਹਦਾ ਲਾਈਟ ਕਲਰ ਸੀਗਾ, ਇਹਦੇ ਵਿੱਚ ਥੋੜ੍ਹੇ ਜਿਹੇ ਘੱਟ ਵੀ ਆਪਾਂ ਨੂੰ ਦਿਸ ਸ਼ੋਅ ਹੋਣੇ ਸੀਗੇ, ਵੀ ਦਿਸਣ ਦਿਸਣੇ ਸੀਗੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪੈਰ ਪੈਰ ਦੇ ਮਾਰਜਨ ਨਾਲ ਪਾ ਰਹੀ ਹਾਂ ਜੀ। ਤੁਹਾਨੂੰ ਸਿਲਾਈ ਵੀ ਥੋੜ੍ਹੀ ਜਿਹੀ ਉਹ ਚਮਕ ਰਹੀ ਹੈ ਮੇਰੇ ਕੈਮਰੇ 'ਚ। ਮੈਂ ਸਾਰੇ ਪਿੰਟੈਕਸ ਪਾ ਕੇ ਤੁਹਾਨੂੰ ਇਸ ਤੋਂ ਬਾਅਦ ਚੰਗੀ ਤਰ੍ਹਾਂ ਕਲੀਅਰਲੀ ਵੀ ਦਿਖਾ ਦੂੰਗੀ ਇਹ। ਬਸ ਇੱਕ ਗੱਲ ਦਾ ਧਿਆਨ ਰੱਖਣਾ ਜੀ ਵੀ ਜਿਹੜਾ ਆਪਣੀ ਮਸ਼ੀਨ ਦਾ ਬਖਾ ਹੁੰਦਾ ਗਾ, ਉਹ ਨਾ ਤਾਂ ਜ਼ਿਆਦਾ ਜਮੀ ਬਰੀਕ ਹੋਣਾ ਚਾਹੀਦਾ, ਨਾ ਜ਼ਿਆਦਾ ਮੋਟਾ ਹੋਣਾ ਚਾਹੀਦਾ। ਨੋਰਮਲ ਜਿਹੇ ਬਖੇ 'ਤੇ ਤੁਸੀਂ ਰੱਖ ਲਿਓ। ਅਤੇ ਇੱਕ ਬਸ ਇਹਦੇ ਵਿੱਚ ਕੋਈ ਵਿੰਗ ਟੇਢ ਜਿਵੇਂ ਆਪਾਂ ਸਿਲਾਈ ਲਾਉਂਦੇ ਹਾਂ, ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ ਆਪਣੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਪੈਰ ਪੈਰ ਦਾ ਆਪਾਂ ਪਿੰਟੈਕਸ ਪਾਇਆ। ਇਸੇ ਤਰੀਕੇ ਨਾਲ ਆਪਾਂ ਚਾਰ ਪਿੰਟੈਕਸ ਪਾ ਲਾਂਗੇ ਦੋਨੋਂ ਮੂਰੀਆਂ ਦੇ ਵੀ, ਦੋਨੋਂ ਪੱਲਿਆਂ ਦੀ ਸਾਈਡਾਂ ਤੇ। ਦੇਖੋ ਜੀ, ਨਾਲੇ ਤਾਂ ਬਿਲਕੁਲ ਸੌਖਾ ਗਾ ਇਹ ਅਤੇ ਸੋਹਣੇ ਵੀ ਬਹੁਤ ਲੱਗਦੇ ਨੇ। ਅੱਜ ਕੱਲ੍ਹ ਤਾਂ ਇਹਦਾ ਟਰੈਂਡ ਵੀ ਬਹੁਤ ਚੱਲ ਰਿਹਾ ਪਿੰਟੈਕਸ ਦਾ। ਇਹ ਆਪਾਂ ਸ਼ਰਟ 'ਚ ਵੀ ਪਾ ਸਕਦੇ ਹਾਂ, ਆਪਾਂ ਇਹਦੇ ਬਾਕਸ ਵੀ ਬਣਾ ਸਕਦੇ ਹਾਂ ਵੀ ਜਿਵੇਂ ਮੈਂ ਟੇ ਇਹਨੂੰ ਪਾ ਰਹੀ ਹਾਂ, ਲੰਬਾਈ ਟਾਈਪ ਪਾ ਰਹੀ ਹਾਂ, ਤੁਸੀਂ ਇੱਕ ਦੂਸਰੇ ਉੱਪਰੋਂ ਲੈ ਕੇ ਆ ਸਕਦੇ ਹੋ। ਇਹਦੇ ਚੌਰਸ ਡੱਬੀਆਂ ਬਣ ਜਾਣਗੀਆਂ, ਕ੍ਰੋਸ ਪਿੰਟੈਕਸ ਕਹਿ ਦਿੰਦੇ ਹਾਂ ਉਹਨੂੰ ਆਪਾਂ। ਇਹ ਦੇਖੋ ਜੀ, ਇਹ ਤਿੰਨ ਪਾ ਲਏ ਆਪਾਂ ਨੇ, ਚੌਥਾ ਵੀ ਆਪਾਂ ਇਸੇ ਤਰੀਕੇ ਨਾਲ ਪਾ ਲੈਣਾ। ਇਸ ਤੋਂ ਬਾਅਦ ਆਪਾਂ ਨੇ ਪ੍ਰੈਸ ਕਰ ਲੈਣੀ ਹੈ ਇਸ ਨੂੰ। ਪ੍ਰੈਸ ਕਰਕੇ ਬਹੁਤ ਵਧੀਆ ਵੀ ਇਹ ਤੁਹਾਨੂੰ ਚਮਕਣ ਲੱਗ ਜੂਗਾ।
ਬਾਕੀ ਸਟਿਚਿੰਗ ਸੇਮ ਹੈ ਜੀ, ਕੋਈ ਵੀ ਮੂਹਰੀ ਵੀ ਸੇਮ ਬਣਾਉਣੀ ਹੈ ਆਪਾਂ ਨੇ, ਜਿਵੇਂ ਵੀ ਤੁਸੀਂ ਮੂਹਰੀ ਬਣਾਉਣੀ ਆ ਜਾਂ ਤਰਪਾਈ ਕਰਨੀ ਆ ਪਜਾਮੇ ਟਾਈਪ ਵੀ, ਉਹ ਵੀ ਕਰ ਸਕਦੇ ਹੋ ਤੁਸੀਂ। ਇਹ 'ਤੇ ਬੈਲਟ ਵੀ ਆਪਾਂ ਸੇਮ ਤਰੀਕੇ ਨਾਲ ਜੜਨੀ ਆ ਅਤੇ ਜਿਹੜੇ ਵਲ ਪਾਉਣੇ ਨੇ ਉੱਪਰ, ਉਹ ਵੀ ਤੁਸੀਂ ਉਸੇ ਤਰੀਕੇ ਨਾਲ ਪਾਉਣੇ ਨੇ। ਪਰ ਜਿਹੜੀਆਂ ਇਹ ਪਿੰਟੈਕਸ ਪਾਉਣੀਆਂ ਨੇ, ਇਹ ਐਵੇਂ ਪਾ ਸਕਦੇ ਹੋ ਜੀ ਤੁਸੀਂ, ਦੂਰੀ 'ਤੇ ਵੀ ਪਾ ਸਕਦੇ ਹੋ, ਬਿਲਕੁਲ ਨੇੜੇ ਨੇੜੇ, ਉਹ ਤੁਹਾਡਾ ਆਪਣਾ ਹਿਸਾਬ ਹੈ ਜੀ। ਤੁਸੀਂ ਜਿਵੇਂ ਵੀ ਇਹਨੂੰ ਡਿਜ਼ਾਈਨ ਕਰਨਾ ਚਾਹੋ ਉਵੇਂ ਕਰ ਸਕਦੇ ਹੋ। ਮੈਂ ਸਿਰਫ ਤੁਹਾਨੂੰ ਪਿੰਟੈਕਸ ਦੱਸਿਆ ਵੀ ਆਪਾਂ ਐਵੇਂ ਪਾਉਣੇ ਨੇ, ਪੈਰ ਪੈਰ ਦੇ ਵੀ ਹੋ ਜਾਣਗੇ ਅਤੇ ਘੱਟ ਵੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਮੈਂ ਪਹਿਲਾਂ ਸਿੱਧੇ ਪਾਸੇ ਪ੍ਰੈ ਪ੍ਰੈਸ ਕੀਤੀ, ਫਿਰ ਪੁੱਠੇ ਪਾਸੇ ਚੰਗੀ ਤਰ੍ਹਾਂ ਆਪਾਂ ਇਹਦਾ ਜਿਹੜਾ ਕੱਪੜਾ ਉਹ ਖੋਲ ਖੁੱਲ੍ਹ ਗਿਆ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਨਾਲੇ ਸਿੰਪਲ ਡਿਜ਼ਾਈਨ ਹੈ ਜੀ, ਆਪਣਾ ਕੋਈ ਐਕਸਟਰਾ ਵਾਧੂ ਖਰਚਾ ਨਹੀਂ ਹੋਇਆ, ਨਾਲੇ ਆਪਣਾ ਜਿਹੜਾ ਸੂਟ ਹੈ ਉਹ ਸੋਹਣਾ ਬਣ ਜੂਗਾ। ਬਾਕੀ ਮੂਹਰੀ ਆਪਾਂ ਨੇ ਸੇਮ ਬਣਾਈ ਹੈ ਜੀ, ਜਿਵੇਂ ਆਪਾਂ ਨੋਰਮਲ ਸਲਵਾਰ ਦੀ ਬਣਾ ਬਣਾਉਂਦੇ ਆ। ਤੁਸੀਂ ਇਹ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਬਾਕੀ ਅੱਗੇ ਵੀ ਪਿੰਟੈਕਸ ਦੇ ਬਹੁਤ ਜ਼ਿਆਦਾ ਡਿਜ਼ਾਈਨ ਨੇ, ਤੁਹਾਡੇ ਨਾਲ ਅੱਗੇ ਵੀ ਸ਼ੇਅਰ ਕਰਾਂਗੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਥੋੜ੍ਹਾ ਜਿਹਾ ਲਾਈਟ ਕਲਰ ਹੋਣ ਕਰਕੇ ਪਹਿਲਾਂ ਤੁਹਾਨੂੰ ਨਹੀਂ ਉਹ ਕੀਤਾ, ਹੁਣ ਦੇਖੋ ਇਹ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ ਕਿੰਨੇ ਸੋਹਣੇ ਲੱਗ ਰਹੇ ਨੇ। ਲਾਈਟ ਕਲਰ ਹੋਣ ਕਰਕੇ ਆਪਾਂ ਥੋੜ੍ਹੇ ਜਿਹੇ ਮੋਟੇ ਪੈਂਟੈਕਸ ਪਾਏ ਨੇ, ਤੁਸੀਂ ਬਰੀਕ ਵੀ ਪਾ ਸਕਦੇ ਹੋ ਜੀ, ਇਹ ਤੁਹਾਡੀ ਆਪਣੀ ਇੱਛਾ। ਧੰਨਵਾਦ ਜੀ।